ਕਿਤਨੇ ਹੀ ਗੁਰਮੁਖ ਮਹਾਤਮਾ ਸਦਾ ਹੀ ਦੁੱਖ ਭੁੱਖ ਦਾ ਮਾਰਨਾ ਮੰਗਦੇ, ਉਹਨਾਂ ਨੂੰ ਪਰਮੇਸ਼ਰ ਉਹੀ ਦਿੰਦਾ ਕਿ ਮਹਾਰਾਜ ਇਹ ਦੁੱਖ ਅਤੇ ਭੁੱਖ ਖਤਮ ਹੀ ਹੋ ਜਾਣ। ਇਹ ਹੁਣ ਉਸ ਤੋਂ ਵੀ ਉੱਪਰਲੀ ਸਟੇਜ ਹੈ, ਸਿਰਫ ਨਾਮ ਦੇ ਆਨੰਦ ਵਿੱਚ ਟਿਕੇ ਰਹੀਏ। ਤਿੱਥੈ ਊਂਘ ਨਾ ਭੁੱਖ ਹੈ, ਮਨ ਚੜਿਆ ਦਸਵੇਂ ਆਕਾਸ਼। ਜਦੋਂ ਦਸਮ ਦਵਾਰ 'ਚ ਮਨ ਜਾਂਦਾ, ਨਾ ਉੱਥੇ ਊਂਘ ਨਾ ਭੁੱਖ, ਕੁਛ ਵੀ ਨਹੀਂ ਹੁੰਦਾ, ਨਾ ਦੁੱਖ ਨਾ ਭੁੱਖ। Bhai Mani Singh ਨੂੰ ਕਹਿੰਦੇ ਤੇਰਾ ਬੰਦ ਬੰਦ ਕੱਟਣਾ, ਕਹਿੰਦੇ ਕੱਟ ਲਓ। ਪਹਿਲਾ ਟੱਕ ਮਾਰਿਆ ਉਂਗਲ ਤੇ, ਦੂਜਾ ਮਾਰਿਆ, ਜਲਾਦ ਮੂੰਹ ਵੱਲ ਦੇਖਦਾ। ਕਹਿੰਦੇ ਉਹ ਦੁਸ਼ਟਾ ਤੂੰ ਕੀ ਦੇਖਦਾ ਮੇਰੇ ਵੱਲ? ਕਹਿੰਦੇ ਤੁਸੀਂ ਕੋਈ ਤਿਊੜੀ ਨਹੀਂ ਪਾਉਂਦੇ ਮੱਥੇ ਤੇ, ਸੀ ਨਹੀਂ ਉਚਾਰਦੇ। ਉਹ ਕਹਿੰਦੇ ਦੇਖ ਮੈਨੂੰ ਬੁਲਾਈ ਨਾ, ਨਾ ਮੇਰੇ ਵੱਲ ਦੇਖ, ਮੈਨੂੰ ਪਾਠ ਕਰਨ ਦੇ। ਕਿੱਥੇ ਚੜਿਆ ਮਨ? ਮਨ ਚੜਿਆ ਦਸਵੇਂ ਆਕਾਸ਼। ਕੱਟੀ ਜਾ, ਕਹਿੰਦੇ ਮੈਂ ਕਿਹੜਾ ਸਰੀਰ 'ਚ ਬੈਠਾ। ਸਰੀਰ ਦੀ ਸਾਰੀ ਸੱਤਾ ਖਿੱਚ ਕੇ ਤਾਂ ਲੈ ਗਏ, ਕੱਟੀ ਜਾ। ਸਰੀਰ ਨੂੰ ਕੱਟਦਿਆਂ ਕੱਟਦਿਆਂ ਕੋਈ ਫਰਕ ਨਹੀਂ ਪੈਂਦਾ। ਉਸੇ ਟਕਸਾਲ ਦੇ ਵਿੱਚੋਂ ਇਸ ਢੰਗ ਨਾਲ ਮਹਾਂਪੁਰਖ ਬਾਬਾ ਗੁਰਬਚਨ ਸਿੰਘ ਜੀ ਖਾਲਸਾ, ਆ ਪੈਰ ਦੇ ਵਿੱਚ ਭੌਰੀ ਜੀ ਹੋ ਜਾਂਦੀ ਉਹਨਾਂ ਦੀ, ਬਹੁਤ ਹੀ ਜ਼ਿਆਦਾ ਵੱਧ ਗਈ, ਕਾਫੀ ਵਿੱਚੋਂ ਖੂਨ ਰਿਸਣ ਲੱਗ ਗਿਆ। ਮਹਿਤੇ ਦੀ ਗੱਲ ਆ, ਇਹ ਡਾਕਟਰ ਨੂੰ ਬੁਲਾਇਆ। ਕਹਿੰਦੇ ਡਾਕਟਰ ਸਾਹਿਬ ਦੇਖੋ ਤਾਂ ਇਹ ਭੌਰੀ ਜੀ। ਕਹਿੰਦੇ ਜਿਹਦਾ ਆਪਰੇਸ਼ਨ ਕਰਨਾ ਪਊ, ਆਪਰੇਸ਼ਨ ਥੀਏਟਰ 'ਚ ਲੈ ਕੇ ਜਾਣਾ ਪੈਣਾ ਤੁਹਾਨੂੰ, ਇਹ ਕਾਫੀ ਡੂੰਘਾ ਆਪਰੇਸ਼ਨ ਹੋਣਾ ਤੇ ਤੁਹਾਨੂੰ ਆਰਾਮ ਵੀ ਮਹੀਨਾ ਕਰਨਾ ਪੈਣਾ, ਟਾਂਕੇ ਵੀ ਲੱਗਣੇ। ਕਹਿੰਦੇ ਡਾਕਟਰ ਸਾਹਿਬ ਇੱਕ ਗੱਲ ਕਹਾਂ, ਜੇ ਮੈਂ ਇਹ ਕਹਿ ਦਿਆਂ ਵੀ ਮੈਨੂੰ ਕੁਝ ਨਹੀਂ ਹੋਣਾ, ਦੁੱਖ ਨਹੀਂ ਲੱਗਣਾ, ਤਾਂ ਇੱਥੇ ਨਹੀਂ ਕਰਦਾ ਆਪਰੇਸ਼ਨ, ਕੀ ਉੱਥੇ ਲੈ ਕੇ ਜਾਏਗਾ ਮੈਨੂੰ ਆਪਰੇਸ਼ਨ ਥੀਏਟਰ 'ਚ? ਉਹ ਵੀ ਸ਼ਰਧਾ ਵਾਲਾ ਬਹੁਤ ਸੀ। ਕਹਿੰਦੇ ਮਹਾਰਾਜ ਤੁਸੀਂ ਸਭ ਕੁਝ ਕਰ ਸਕਦੇ। ਕਹਿੰਦੇ ਲੈ ਫਿਰ ਮੇਜ਼ ਦੇ ਉੱਤੇ ਪਿੰਜਣੀ ਜੀ ਲੱਤ ਰੱਖ ਲਈ ਤੇ ਪਰਲੇ ਪਾਸੇ ਨੂੰ ਕਰ ਲਿਆ ਚਰਨ, ਥੱਲੇ ਤਿਰਮਚੀ ਰੱਖ ਲਈ, ਵੱਡਾ ਸਾਰਾ ਭਾਂਡਾ। ਕਹਿੰਦੇ ਲੈ ਡਾਕਟਰ, ਮੈਂ ਅੱਖਾਂ ਬੰਦ ਕੇ ਰੱਖ ਕੇ ਆਪਣੇ ਗੁਰੂ ਦਾ ਧਿਆਨ ਕਰਦਾ, ਤੂੰ ਆਪਣਾ ਆਪਰੇਸ਼ਨ ਕਰ ਲੈ, ਜਦ ਹੋ ਗਿਆ ਤਾਂ ਆਵਾਜ਼ ਦੇਈਂ ਵੀ ਹੋ ਗਿਆ, ਫਤਿਹ ਬੁਲਾ ਦੀ ਮੈਨੂੰ। ਲਾਇਆ ਧਿਆਨ, ਮਨ ਚੜਿਆ ਦਸਵੇਂ ਆਕਾਸ਼, ਆਪਰੇਸ਼ਨ ਸ਼ੁਰੂ ਕਰਤਾ। ਬ੍ਰਹਮ ਗਿਆਨੀ ਆਪਣੀ ਬਿਰਤੀ ਚ ਲੀਨ ਹੋ ਗਏ। ਸਿੰਘ ਦੱਸਦੇ ਨੇ ਤਿਰਮਚੀ ਭਰ ਗਈ ਖੂਨ ਦੀ, ਮਾਸ ਕਿੰਨਾ ਹੀ ਕੱਢਿਆ, ਉੱਥੇ ਟਾਂਕੇ ਵੀ ਲਾਏ, ਪੱਟੀ ਵੀ ਕਰਤੀ, ਸਭ ਕੁਝ ਹੋ ਗਿਆ। ਕਹਿਣ ਲੱਗਿਆ ਮਹਾਂਪੁਰਖੋ ਆਪਰੇਸ਼ਨ ਹੋ ਗਿਆ ਜੀ, ਫਤਿਹ ਬੁਲਾਤੀ। ਅੱਛਾ ਭਾਈ ਹੋ ਗਿਆ, ਤੇਰੀ ਤਸੱਲੀ ਹੋ ਗਈ? ਹਾਂਜੀ। ਚੰਗਾ ਭਾਈ ਧੰਨਵਾਦ ਤੇਰਾ ਬਹੁਤ। ਇੱਕ ਸੀ ਤੱਕ ਨਹੀਂ ਕੀਤੀ, ਪਤਾ ਹੀ ਨਹੀਂ ਲੱਗਿਆ ਵੀ ਇੰਨੀ ਡੂੰਘਾਈ ਤੱਕ ਚਾਕੂ ਫੇਰਿਆ ਇੰਨੇ, ਨਹੀਂ ਤਾਂ ਬੰਦਾ ਚੀਕਾਂ ਮਾਰੇ। ਆਪਰੇਸ਼ਨ ਇਸੇ ਕਰਕੇ ਬੇਹੋਸ਼ ਕਰਕੇ ਕੀਤਾ ਜਾਂਦਾ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰਮੁਖ ਦੁੱਖ ਅਤੇ ਭੁੱਖ ਨੂੰ ਮਾਰ ਹੀ ਦਿੰਦੇ ਨੇ, ਭੁੱਖ ਲੱਗਦੀ ਹੀ ਨਹੀਂ, ਕਿਉਂਕਿ ਰਸਨਾ ਦੇ ਨਾਲ ਨਾਮ ਜਪਦੇ ਨੇ, ਉਹਦੇ ਨਾਲ ਰਸ ਆ ਗਿਆ ਹਿਰਦੇ 'ਚ।